ਲੋ ਜੀ, ਗੁਰਜੋਤ ਸਿੰਘ ਕਿਸਾਨ ਭਰਾ ਨੇ ਟਰੈਕਟਰ ਦਾ ਲੀਵਰ ਲਾ ਦਿੱਤਾ। ਹਾਂਜੀ, ਤੁਸੀਂ ਵੇਖ ਸਕਦੇ ਹੋ ਸਾਹਮਣੇ New Holland 5500 tractor ਨਾਲ ਆਪਣਾ JAGDISH REAPER 2025 model, ਜਿਸ ਦੀ ਤੁਸੀਂ ਟਰਾਈ ਚੱਲਦੀ ਹੋਈ ਵੇਖ ਸਕਦੇ ਹੋ, ਤੇ ਖੇਤਾਂ ਵਿੱਚ ਚੱਲਦੇ JAGDISH REAPER 2025 model ਦੀਆਂ ਵੀਡੀਓ ਵੀ ਆਪਾਂ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਆਪਣਾ JAGDISH REAPER 2025 model ਲੈ ਕੇ ਜਾ ਰਹੇ ਨੇ ਅੱਜ, ਤੇ JAGDISH REAPER 2025 model ਨੂੰ ਬਹੁਤ ਸਾਰਾ ਪਿਆਰ ਤੇ ਮਾਣ ਦੇ ਰਹੇ ਨੇ। ਤੇ ਕਿਸਾਨ ਭਰਾ ਨੇ ਟਰੈਕਟਰ ਦੇ ਰੰਗ ਨਾਲ ਦਾ ਰੀਪਰ ਨੂੰ ਰੰਗ ਕਰਵਾਇਆ ਐਂਡ ਗੱਲਬਾਤ ਹੋਈ ਵੀ ਆ। ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER, ਹਲ ਸੁਹਾਗੇ ਤੇ ਹੈਰੋ ਦੀਆਂ ਵੀਡੀਓ ਵੇਖਣ ਲਈ ਤੁਸੀਂ ਆਪਣੇ Facebook, Instagram, Threads ਤੇ YouTube ਉੱਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਐਂਡ ਗੱਲਬਾਤ ਹੋਈ ਵੀ ਆ। 5 mm ਦੀ ਪਲੇਟ ਤੋਂ ਹੈਵੀ ਡਿਊਟੀ ਵਿੱਚ ਰੀਪਰ ਤਿਆਰ ਹੋਇਆ ਵਾ। ਰੀਪਰ ਵਿੱਚ ਡਬਲ ਹੋਜ਼ਿੰਗ, NBC ਦੇ 6311 ਦੇ ਬੈਰਿੰਗ ਨੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਜੀ।